ਮੁਕੰਦਪੁਰ ਤੋਂ ਬੰਗਾ ਰੋਡ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਨਗੱਜੇ ਪੀਰ ਦੀ ਦਰਗਾਹ ਦੇ ਨਜ਼ਦੀਕ ਇੱਕ ਦਰਖਤ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਜਿੱਥੇ ਇੱਕ ਕਾਰ ਚਾਲਕ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਉੱਥੇ ਹੀ ਇਸ ਹਾਦਸੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਟਕਰਾ ਗਈ। ਆਓ ਪਹਿਲਾਂ ਦੇਖਦੇ ਹਾਂ ਹਾਦਸੇ ਦੀ ਇਹ ਦਰਦਨਾਕ ਤਸਵੀਰ। ਰਾਹਤ ਦੀ ਗੱਲ ਇਹ ਰਹੀ ਕਿ ਜਿਸ ਸਮੇਂ ਇਹ ਹਾਦਸਾ ਵਾਪਰਿਆ, ਉਸ ਸਮੇਂ ਦਰਗਾਹ ਤੇ ਸ਼ਰਧਾਲੂਆਂ ਦਾ ਰਸ਼ ਨਹੀਂ ਸੀ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਦਰਬਾਰ ਦੇ ਸੇਵਾਦਾਰ ਨੇ ਦੱਸਿਆ ਕਿ ਉਹ ਸਵੇਰੇ 8 ਵਜੇ ਦਰਬਾਰ ਤੇ ਬੈਠਾ ਸੀ ਤੇ ਮੁਕੰਦਪੁਰ ਵਾਲੀ ਸਾਈਡ ਤੋਂ ਤੇਜ਼ ਰਫ਼ਤਾਰ ਗੱਡੀ ਆਈ, ਜਿਸ ਨੇ ਦੇਖਦੇ ਹੀ ਦੇਖਦੇ ਦਰਬਾਰ ਦੇ ਗੇਟ ਵਿੱਚ ਲੱਗਣ ਤੋਂ ਬਾਅਦ ਸਫੈਦੇ ਨਾਲ ਟਕਰਾ ਗਈ। ਉਸ ਨੇ ਦੱਸਿਆ ਕਿ ਹਾਦਸੇ ਤੋਂ ਬਾਅਦ ਕਾਰ ਚਾਲਕ, ਜੋ ਰਟੈਣਾ ਦਾ ਨੌਜਵਾਨ ਸੀ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਐਂਬੂਲੈਂਸ ਦੀ ਮਦਦ ਨਾਲ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਤੇ ਕੀ ਹਾਦਸਾ ਹੋਇਆ ਇਹ?
ਭਾਜੀ, ਇਹ 8 ਵਜੇ ਦੀ ਗੱਲ ਆ। ਮੈਂ ਤਾਂ ਇੱਥੇ ਬਾਹਰ ਬੈਠਾ ਸੀਗਾ, ਦਰਬਾਰ ਤੇ ਹੀ ਸੇਵਾਦਾਰ ਆ। ਗੱਡੀ ਭਾਜੀ ਮੁਕੰਦਪੁਰ ਸਾਈਡ ਤੋਂ ਆਈ ਆ, ਬਹੁਤ ਜ਼ਿਆਦਾ ਸਪੀਡ ਤੇ ਸੀਗੀ। ਪਹਿਲਾਂ ਇਹ ਪਿਛਲੇ ਸਾਈਡ ਤੇ ਕੰਧ 'ਚ ਲੱਗੀ, ਗੇਟ ਗੂਟ ਸਾਰੇ ਢਾਹ ਕੇ ਸਫੈਦੇ 'ਚ ਲੱਗੀ। ਬੰਦਾ ਮੈਂ ਦਬਾ ਦਬ ਵਿੱਚੋਂ ਜਾ ਕੱਢਿਆ, ਇੱਕੋ ਬੰਦਾ ਸੀਗਾ। ਬੰਦੇ ਦਾ ਭਾਜੀ ਬਚਾਅ ਆ, ਪਰ ਗੱਡੀ ਦਾ ਸਾਰੀ ਉਹਦੀ ਕੰਡਮ ਹੋ ਗਈ ਆ। ਤੇ ਸਾਡਾ ਇੱਧਰ ਜਗ੍ਹਾ ਦਾ ਕਾਫੀ ਗੇਟ ਗੂਟ ਸੀਗੇ, ਸਾਰਾ ਕੁਝ ਉਹਨੂੰ ਢਾਹ ਤਾ। ਸਭ ਨਾਲ ਇਦਾਂ ਬੰਦੇ ਦਾ ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ?
ਬੰਦੇ ਦਾ ਬਚਾਅ ਹੋ ਗਿਆ ਜੀ।
ਮੌਕੇ ਤੇ ਆ ਕੇ ਉਹਨੂੰ ਹਸਪੀਟਲ ਲੈ ਗਏ?
ਮੌਕੇ ਤੇ ਮਹਿੰਦਰਾ ਹਸਪੀਟਲ ਨੂੰ ਲੈ ਗਿਆ ਸੀ, ਐਂਬੂਲੈਂਸ ਨੂੰ ਫੋਨ ਕਰਤਾ ਸੀਗਾ।
ਅੱਛਾ ਜੀ।
ਤੇ ਉਹ ਰਟੈਂਡੇ ਪਿੰਡ ਦਾ ਮੁੰਡਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਪਿੰਡ ਮੁਕੰਦਪੁਰ ਤੋਂ ਮਨਵੀਰ ਗੁਣਾਚੌਰ ਦੀ ਖਾਸ ਰਿਪੋਰਟ। ਮੁਕੰਦਪੁਰ ਤੋਂ ਬੰਗਾ ਰੋਡ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਨਗੱਜੇ ਪੀਰ ਦੀ ਦਰਗਾਹ ਦੇ ਨਜ਼ਦੀਕ ਇੱਕ ਦਰਖਤ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਜਿੱਥੇ ਇੱਕ ਕਾਰ ਚਾਲਕ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਉੱਥੇ ਹੀ ਇਸ ਹਾਦਸੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਟਕਰਾ ਗਈ। ਆਓ ਪਹਿਲਾਂ ਦੇਖਦੇ ਹਾਂ ਹਾਦਸੇ ਦੀ ਇਹ ਦਰਦਨਾਕ ਤਸਵੀਰ। ਰਾਹਤ ਦੀ ਗੱਲ ਇਹ ਰਹੀ ਕਿ ਜਿਸ ਸਮੇਂ ਇਹ ਹਾਦਸਾ ਵਾਪਰਿਆ, ਉਸ ਸਮੇਂ ਦਰਗਾਹ ਤੇ ਸ਼ਰਧਾਲੂਆਂ ਦਾ ਰਸ਼ ਨਹੀਂ ਸੀ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਦਰਬਾਰ ਦੇ ਸੇਵਾਦਾਰ ਨੇ ਦੱਸਿਆ ਕਿ ਉਹ ਸਵੇਰੇ 8 ਵਜੇ ਦਰਬਾਰ ਤੇ ਬੈਠਾ ਸੀ ਤੇ ਮੁਕੰਦਪੁਰ ਵਾਲੀ ਸਾਈਡ ਤੋਂ ਤੇਜ਼ ਰਫ਼ਤਾਰ ਗੱਡੀ ਆਈ, ਜਿਸ ਨੇ ਦੇਖਦੇ ਹੀ ਦੇਖਦੇ ਦਰਬਾਰ ਦੇ ਗੇਟ ਵਿੱਚ ਲੱਗਣ ਤੋਂ ਬਾਅਦ ਸਫੈਦੇ ਨਾਲ ਟਕਰਾ ਗਈ। ਉਸ ਨੇ ਦੱਸਿਆ ਕਿ ਹਾਦਸੇ ਤੋਂ ਬਾਅਦ ਕਾਰ ਚਾਲਕ, ਜੋ ਰਟੈਣਾ ਦਾ ਨੌਜਵਾਨ ਸੀ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਐਂਬੂਲੈਂਸ ਦੀ ਮਦਦ ਨਾਲ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।